ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. ਕੰਮ ਵਗੈਰਾ ਬਸ ਮੇਰਾ ਹੋ ਗਿਆ ਆਲਮੋਸਟ, ਇਕੱਲੇ ਮਸ਼ੀਨ ਦੇ ਵਿੱਚ ਕੱਪੜੇ ਰਹਿ ਗਏ, ਉਹ ਬਸ ਹੁਣ ਕੱਢਦੀ ਹਾਂ ਅਤੇ ਕੱਢ ਕੇ ਫਿਰ ਹੁੰਦੇ ਹਾਂ ਰੈਡੀ। ਅਤੇ ਅੱਜ ਜਾਣਾ ਵਾ ਕਿਤੇ, ਥੋੜ੍ਹਾ ਜਿਹਾ ਇੱਥੇ ਕੰਮ ਹੀ ਜਾ ਰਿਹਾ ਆਪਣੇ ਵਾਲੇ ਰੋਡ 'ਤੇ, ਅਤੇ ਬਸ ਕੰਮ ਵਗੈਰਾ ਖਤਮ ਕਰਕੇ ਮੈਂ ਹੁੰਦੀ ਹਾਂ ਰੈਡੀ ਅਤੇ ਕੱਪੜੇ ਮੈਂ ਆਪਦੇ ਕੱਢ ਕੇ ਰੱਖ ਲਿਆ। ਬਸ ਫਿਰ ਰੈਡੀ ਹੋ ਕੇ ਚੱਲਦੇ ਹਾਂ। ਅਤੇ ਫਿਲਹਾਲ ਮੈਂ ਪਹਿਲਾਂ ਮਸ਼ੀਨ 'ਚੋਂ ਕੱਪੜੇ ਕੱਢ ਕੇ ਆਉਂਦੀ ਹਾਂ, ਉਸ ਤੋਂ ਬਾਅਦ ਰੈਡੀ ਹੋ ਕੇ ਫਿਰ ਚੱਲਦੇ ਹਾਂ। ਹਾਂਜੀ, ਮੈਂ ਹੋ ਗਈ ਹਾਂ ਰੈਡੀ ਅਤੇ ਹੁਣ ਚੱਲਦੇ ਹਾਂ ਆਪਾਂ। ਬਸ ਜਿੱਥੇ ਅਸੀਂ ਜਾ ਰਹੇ ਹਾਂ ਘੰਟਾ ਸਵਾ ਘੰਟਾ ਲੱਗੂਗਾ, ਨਹੀਂ ਮਤਲਬ ਡੇਢ ਕੁ ਘੰਟਾ ਲੱਗ ਜੂ, ਸਾਢੇ ਕੁ ਬਾਰਾਂ ਤੱਕ ਆ ਜਾਂਗੇ, ਗਿਆਰਾਂ ਵੱਜਣ ਵਾਲੇ ਆ ਅਤੇ ਸਾਢੇ ਕੁ ਬਾਰਾਂ ਵਜੇ ਤੱਕ ਆ ਜਾਂਗੇ ਵਾਪਿਸ। ਫਿਲਹਾਲ ਚੱਲਦੇ ਹਾਂ, ਦੀਦੀ ਵੇਟ ਕਰਦੇ ਪਏ ਆ। ਮੈਂ ਜਾ ਰਹੀ ਹਾਂ ਇੱਧਰ ਤੇ ਆਹ ਵਾਲੇ ਘਰੇ। ਜੀ ਮੈਂ ਆ ਗਈ ਹਾਂ ਵਾਪਿਸ, ਬਟ ਦੀਦੀ ਕਹਿੰਦੇ ਹੁਣ ਫੇਰ ਜਾਣਾ ਵਾ। ਹੁਣ ਅਸੀਂ ਜਾਵਾਂਗੇ outlet, ਮਤਲਬ ਦੀਦੀ ਨੇ ਹੇਅਰ ਐਕਸਟੈਂਸ਼ਨ ਪੁੱਛ ਕੇ ਆਉਣੀ ਆ ਅਤੇ ਹੁਣ ਇੱਕ ਕੁ ਵਜੇ ਜਾਵਾਂਗੇ, ਬਾਰਾਂ ਵਜੇ ਹਜੇ। ਹੁਣ ਤਾਂ ਆ ਗਈ ਹਾਂ ਵਾਪਿਸ ਅਤੇ ਫਿਰ ਹੁਣ ਰੁਕ ਕੇ ਚੱਲਦੇ ਆ, ਇੱਕ ਕੁ ਵਜੇ ਚੱਲਾਂਗੇ, ਇੱਕ ਸਵਾ ਇੱਕ ਡੇਢ ਵਜੇ। ਫਿਲਹਾਲ ਆ ਗਈ ਹਾਂ ਮੈਂ ਘਰ। ਇੱਥੇ ਵੀ ਕਿੰਨਾ ਖਲਾਰਾ ਨਾ ਲੈ ਇਹਦੇ ਤੇ ਕਿੰਨੇ ਆਹ ਹੋਇਆ ਪਿਆ ਵਾ ਸੜਕ ਦੀ ਸਾਈਡਾਂ ਤੇ, ਇੱਕ ਸਾਈਡ ਸਾਫ਼ ਹੈ, ਇੱਕ ਸਾਈਡ ਇੰਨਾ ਕੁ ਆਹ ਕੀਤਾ ਪਿਆ ਖਲਾਰਾ।
ਹੋਰ ਉੱਥੇ ਨੀ ਲੱਗੀ ਜਾਂਦਾ।
ਹਾਂ ਹਾਂ ਕ੍ਰਿਸਮਸ ਕ੍ਰਿਸਮਸ ਤੇ ਵੀ ਆਪਾਂ ਗੇੜਾ ਕੱਢਾਂਗੇ ਇੱਥੇ ਹਨਾ, ਇੱਥੇ ਆਵਾਂਗੇ ਉਸ ਦਿਨ, ਆ ਆ ਕੇ ਦੇਖਾਂਗੇ ਕਿਵੇਂ ਕਿੱਦਾਂ ਵਾ ਮਤਲਬ।
ਹਾਂ, ਸਜਾਈ ਆ ਉਹਨਾਂ ਦਾ ਵੀ।
ਹੂੰ ਡੈਕੋਰੇਸ਼ਨ ਬੜੀ ਸੋਹਣੀ ਹੋਊਗੀ ਨਾ ਉਦੋਂ।
ਦੀਵਾਲੀ ਤੇ ਵੀ ਸੋਹਣੀ ਸੀ।
ਹਾਂ, ਦੀਵਾਲੀ ਤੇ ਤਾਂ ਬਾਹਲੀ ਜ਼ਿਆਦਾ ਸੋਹਣੀ ਸੀਗੀ, ਕ੍ਰਿਸਮਸ ਤੇ ਦੇਖੋ ਕਿੱਦਾਂ ਕਰਦੇ, ਜਿੱਥੇ ਮਰਜ਼ੀ ਕਰ ਦੋ। ਹਾਂਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ outlet. ਪਹਿਲਾਂ ਚੱਲਦੇ ਹਾਂ ਜ਼ੂਡੀਓ, ਕਿਉਂਕਿ ਦੀਦੀ ਨੇ ਕੁਛ ਚੇਂਜ ਕਰਾਉਣਾ ਵਾ ਤੇ ਸ਼ੂਜ਼ ਉਸ ਦਿਨ ਲੈ ਕੇ ਗਏ ਸੀ, ਉਹ ਚੇਂਜ ਕਰਾਉਣੇ ਆ, ਫਿਰ ਬਾਅਦ ਚ ਦੇਖਦੇ ਹਾਂ। ਹਮ ਹਮ ਆਹ ਵਾਲੇ ਸੋਹਣੇ ਆ।
ਕਿੰਨੀ ਸੋਹਣੀ ਹੈ ਨਾ।
ਹੂੰ, ਬॉयਜ਼ ਵਾਲਾ ਸਟੱਫ ਜ਼ਿਆਦਾ ਸੋਹਣਾ ਹੁੰਦਾ ਵਾ। ਟੀ ਸ਼ਰਟ ਤਾਂ ਹੀ ਮੈਂ ਮੁੰਡੇ ਵਾਲੀ ਹੀ ਲੈਣੀ ਹੁੰਦੀ, ਜੇ ਲੈਣੀ ਹੁੰਦੀ ਤਾਂ ਬॉयਜ਼ ਵਾਲੀਆਂ ਲੈ ਲੈਣੀ।
ਨਹੀਂ, ਮੈਨੂੰ ਸ਼ਰਟ ਟੀ ਸ਼ਰਟਾਂ ਤੋਂ ਆਉਂਦੇ ਦੇਖ, ਮੈਨੂੰ ਬॉयਜ਼ ਕੈ ਬॉयਜ਼ ਚ ਸੋਹਣੀਆਂ ਲੱਗਦੀਆਂ।
ਨਹੀਂ, ਮੈਨੂੰ ਪਸੰਦ ਆ, ਲੂਜ਼ ਜਿਹੀਆਂ ਹੁੰਦੀਆਂ। ਹੂੰ,
ਮੈਨੂੰ ਕੁਝ ਹੋਰ ਨਾ ਪਸੰਦ ਆ ਜੇ, ਪਰ ਲੈ ਲੈ ਆਈਏ ਨਾ ਤੇ ਆ ਜਾ ਕੇ ਤੁਹਾਡੇ ਵੱਡੀ ਵਧੀਆ ਗੱਲ ਹੈ।
ਹਾਂ, ਲੈ ਆਈ।
ਲੈ ਲੈ ਕੋਈ ਫੜ ਕੇ ਨੂੰ।
ਹੁਣ ਚੱਲਦੇ ਆ ਨੀਚੇ, ਨੀਚੇ ਚੱਲ ਕੇ ਦੇਖਦੇ ਆ ਕੀ ਕਹਿੰਦੇ।
ਮੇਰਾ ਕੁਛ ਐ ਤਾਂ ਨਹੀਂ ਰਹਿ ਗਿਆ ਪਤਾ, ਇੰਨਾ ਤਾਂ ਇੰਨਾ ਕੁ ਤਾਂ ਜਾਂਦਾ ਹੀ ਨਹੀਂ।
ਆਪਣੇ ਹੋਰ ਵੀ ਹੈਗੇ ਆ ਬਾਜ਼ਾਰ 'ਚ ਕਿ ਨਹੀਂ?
ਬਾਜ਼ਾਰ ਤਾਂ ਮੋਹ ਕਰਦੇ ਆ।
ਇਹ
ਨਹੀਂ, ਹੁਣ ਉੱਪਰ ਹੈ ਨੌਕ ਆਊਟ, ਨੌਕ ਆਊਟ।
ਹੂੰ
ਇੱਥੋਂ ਹੁੱਡੀ ਲੈ ਕੇ ਜਾਵਾਂਗੇ। ਆਹ ਰੈੱਡ ਵਾਲੀ ਲਾਈਕ that.
ਆਹ ਵਾਲੀ ਹੁੰਦੀ। Christmas, ਕ੍ਰਿਸਮਸ ਆ ਰਿਹਾ, ਕ੍ਰਿਸਮਸ ਆਵਾਂਗੇ, ਕ੍ਰਿਸਮਸ ਤੇ ਆਵਾਂਗੇ ਆਪਾਂ।
ਇਹ ਮਹਿੰਗੀ ਹੋਊ, ਇਹ ਐਕਸਪੈਂਸਿਵ ਆ। ਹਨੇ ਐਕਸਪੈਂਸਿਵ ਆ। ਹਾਂ, ਨਹੀਂ ਆ
ਆਹ ਵਾਲੀ, ਹਾਂ, ਕ੍ਰੌਕਸ outlet outlet ਲਿਖਿਆ ਹੋਇਆ।
ਫਿਫਟੀ ਪਰਸੈਂਟ ਲੈਸ।
ਆਉਣਗੇ।
ਦੇਖਦੇ ਹਾਂ ਕੋਈ ਨਾ ਕੋਈ, ਜੇ ਰਸਤੇ 'ਚ ਕੋਈ ਸੋਹਣਾ ਉਹਲੇ ਵਧੀਆ ਜਿਹਾ ਸ਼ੂਜ਼ ਉਹਦੇ ਚੱਲਦੇ ਆ ਤਾਂ ਦੇਖਦੇ ਆ।
ਨਹੀਂ, ਮਤਲਬ ਵੀ ਮਾਰਟ ਵਾਲਿਆਂ ਦੇ ਆ ਵੀ ਘਰੇ। ਫਾਈਨਲੀ ਆ ਗਏ ਹਾਂ ਘਰ, ਹੁਣ ਚੱਲ ਕੇ ਪੀਂਦੇ ਹਾਂ ਚਾਹ। ਬਹੁਤ ਲੇਟ ਹੋ ਗਿਆ ਅੱਜ ਤਾਂ, ਕਾਫੀ ਟਾਈਮ ਲੱਗ ਗਿਆ। ਸਵਾ ਕੁ ਇੱਕ ਵਜੇ ਗਏ ਸੀ, ਸਾਢੇ ਚਾਰ ਦਾ ਟਾਈਮ ਹੋਣ ਵਾਲਾ ਹੈ। ਮੈਂ ਬਣਾ ਲਈ ਸੀ ਚਾਹ ਤੇ ਮੰਮੀ ਨੇ ਅੱਜ ਲੰਚ ਵਿੱਚ ਬਣਾਈ ਸੀ ਮੇਥੀ ਵਾਲੀ ਰੋਟੀ ਮੱਕੀ ਦੇ ਆਟੇ ਵਿੱਚ ਗੁੰਨ ਕੇ, ਤੇ ਇੱਕ ਪਈ ਸੀ, ਮੈਂ ਸੋਚਿਆ ਕਿ ਚਲੋ ਹੁਣ ਚਾਹ ਨਾਲ ਖਾਂਦੇ ਹਾਂ ਤੇ ਹੁਣ ਪੀਂਦੇ ਹਾਂ ਚਾਹ। ਜੀ, ਮੈਂ ਆ ਗਈ ਹਾਂ ਕਿਚਨ ਦੇ ਵਿੱਚ ਤੇ ਮੈਂ ਕਰਨ ਲੱਗੀ ਹਾਂ ਡਿਨਰ ਦੀ ਤਿਆਰੀ। ਤੇ ਡਿਨਰ 'ਚ ਤਾਂ ਵੈਸੇ ਤਾਂ ਅੱਜ ਸਾਗ ਨੂੰ ਤੜਕਾ ਹੀ ਲਾਵਾਂਗੇ ਕਿਉਂਕਿ ਕੱਲ੍ਹ ਬਣਾਇਆ ਸੀ। ਤੇ ਮੰਮੀ ਲਈ ਮੈਂ ਬਣਾਉਂਗੀ ਮੇਥੀ ਤੇ ਪਨੀਰ ਦੀ ਭੁਰਜੀ, ਦੋਨੋਂ ਮਿਕਸ ਕਰਕੇ, ਤੇ ਸਾਗ ਨੂੰ ਲਾਉਂਗੀ ਤੜਕਾ। ਤੇ ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਸੰਤਰਾ ਖਾਂਦੀ ਹਾਂ, ਫਿਰ ਮੈਂ ਰੱਖਤਾ, ਮੈਂ ਕਿਹਾ ਨਹੀਂ, ਹੁਣ ਮੈਂ ਬਾਅਦ ਵਿੱਚ ਖਾਊਂਗੀ, ਪਹਿਲਾਂ ਮੈਂ ਕੰਮ ਕਰ ਲਾਂ। ਤੇ ਹੁਣ ਮੈਂ ਚੀਰਦੀ ਹਾਂ ਸਾਰਾ ਕੁਛ ਤੇ ਉਸ ਤੋਂ ਬਾਅਦ ਲਾ ਦੂੰਗੀ ਸਾਗ ਨੂੰ ਤੜਕਾ ਤੇ ਫਿਰ ਬਣਾਉਂਗੀ ਮੰਮੀ ਲਈ ਮੇਥੀ ਦੀ ਤੇ ਪਨੀਰ ਦੀ ਭੁਰਜੀ। ਹਾਂਜੀ, ਤੜਕਾ ਵਗੈਰਾ ਸਾਰਾ ਕੁਛ ਮੈਂ ਚੀਰ ਕੇ ਰੱਖ ਲਿਆ ਤੇ ਇੱਧਰ ਆਪਣਾ ਸਾਗ, ਤੇ ਮੈਂ ਲਗਾਉਣ ਲੱਗੀ ਹਾਂ ਹੁਣ ਸਾਗ ਨੂੰ ਤੜਕਾ ਤੇ ਉਸ ਤੋਂ ਬਾਅਦ ਮੈਂ ਬਣਾਉਂਗੀ ਮੰਮੀ ਲਈ ਸਬਜ਼ੀ। ਹਾਂਜੀ, ਸਾਗ ਨੂੰ ਮੈਂ ਤੜਕਾ ਲਗਾ ਤਾ ਤੇ ਹੁਣ ਬਣਾਉਂਦੀ ਹਾਂ ਮੰਮੀ ਲਈ ਸਬਜ਼ੀ, ਮਤਲਬ ਮੰਮੀ ਲਈ ਸਬਜ਼ੀ, ਮੰਮੀ ਦੀ ਸਬਜ਼ੀ, ਮੰਮੀ ਲਈ ਸਬਜ਼ੀ, ਮੇਥੀ ਤੇ ਪਨੀਰ ਦੀ ਭੁਰਜੀ। ਪਹਿਲਾਂ ਮੈਂ ਸੋਚ ਰਹੀ ਸੀ ਕਿ ਮੈਂ ਸੰਤਰਾ ਖਾ ਲਾਂ, ਬਟ ਹੁਣ ਮੈਂ ਸੋਚਦੀ ਪਈ ਹਾਂ ਕਿ ਕੱਲ੍ਹ ਮੈਂ ਜੂਸ ਬਣਾਉਂਗੀ ਇਹਨਾਂ ਦਾ। ਵੈਸੇ ਬਣਾਇਆ ਨਹੀਂ ਕਦੇ, ਪਹਿਲੀ ਵਾਰੀ ਬਣਾਉਣਾ ਵਾ ਤੇ ਦੇਖਦੇ ਹਾਂ ਕਿੱਦਾਂ ਬਣਦਾ ਵਾ ਤੇ ਕਿੱਦਾਂ ਦਾ ਰਹਿੰਦਾ ਐਕਸਪੀਰੀਅੰਸ। ਮੈਂ ਕੱਲ੍ਹ ਜ਼ਰੂਰ ਸ਼ੇਅਰ ਕਰੂੰਗੀ।
ਹਾਂਜੀ, ਤੜਕਾ ਲੱਗ ਗਿਆ ਸੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰਤਾ ਪਨੀਰ ਅਤੇ ਬਾਅਦ ਵਿੱਚ ਮੈਂ ਇਹਦੇ ਵਿੱਚ ਪਾਤੀ ਸੀ ਆਪਣੀ ਮੇਥੀ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਅਤੇ ਕੁਛ ਟਾਈਮ ਲਈ ਇਹਨੂੰ ਮੈਂ ਢੱਕ ਕੇ ਰੱਖ ਦੂੰਗੀ ਤਾਂ ਕਿ ਇਹ ਅੱਛੀ ਤਰ੍ਹਾਂ ਪੱਕ ਜਾਵੇ। ਮੈਂ ਅੱਛੀ ਤਰ੍ਹਾਂ ਢੱਕ ਕੇ ਰੱਖ ਦਿੰਦੀ ਹਾਂ। ਹਾਂਜੀ, ਸਬਜ਼ੀ ਮੇਰੀ ਬਣ ਕੇ ਰੈਡੀ ਹੋ ਗਈ ਆ ਅਤੇ ਹੁਣ ਬਸ ਕਰ ਦਿੰਦੀ ਹਾਂ ਗੈਸ ਬੰਦ। ਅਤੇ ਭਾਂਡੇ ਵਗੈਰਾ ਵੀ ਮੈਂ ਮਾਂਜਤੇ ਆ, ਕੱਲ੍ਹਾ ਆਟਾ ਰਹਿ ਗਿਆ ਗੁੰਨਣ ਵਾਲਾ, ਆਟਾ ਗੁੰਨ ਕੇ ਅਤੇ ਫਿਰ ਰੁੱਕ ਕੇ ਜੇ ਰੋਟੀ ਬਣਾ ਦੂੰਗੀ। ਅਤੇ ਅੱਜ ਦੇ ਵਲੌਗ ਨੂੰ ਕਰਦੀ ਹਾਂ ਮੈਂ ਇੱਥੇ ਖਤਮ। ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.